ਦੋਸਤੋ, ਤੁਸੀਂ ਦੇਖ ਰਹੇ ਹੋ Newsupdate Amritsar channel ਤੇ ਮੈਂ ਤੁਹਾਡਾ ਆਪਣਾ ਸੋਨੂ ਗਿੱਲ। ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਜਥੇਬੰਦੀ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਵਿਰੁੱਧ ਲਾਵਾਂਗੇ ਧਰਨਾ। ਗੋਬਿੰਦਾ ਘਰਿੰਡੀ, ਸੁਖਦੇਵ
ਅੰਕਲ ਜੀ, ਨਾਮ ਦੱਸੋ ਆਪਣਾ ਤੇ ਪਿੰਡ ਕਿਹੜਾ ਤੇ ਕੀ ਗੱਲ ਕੀ ਹੋਈ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਪਿੰਡ ਖਿਆਲਾ ਕਲਾਂ ਵਾ।
ਹਾਂਜੀ।
ਮੈਂ ਜੀ ਇਦਾਂ ਸਵੇਰੇ ਸਵੇਰੇ ਸਾਡੇ ਉੱਥੇ ਬਾਬਾ ਭੌੜੇ ਵਾਲਾ ਧਰਮ ਕੰਡਾ ਵਾ, ਮੇਰੇ ਕੋਲ ਗੱਡੀ ਆ, ਮੈਂ ਗੱਡੀ ਦਾ ਵੇਟ ਕਰਾਉਣ ਗਿਆ ਵਾਂ। ਤੇ ਅੱਗੋਂ ਬੰਦੇ ਬਲਦੇਵ ਸਿੰਘ, ਇੱਕ ਉਹਦਾ ਭਰਾ, ਇੱਕ ਚਰਨਜੀਤ ਬਾਬਾ, ਇੱਕ ਕਿਸਾਨ ਯੂਨੀਅਨ ਦਾ ਮੈਂਬਰ ਬਚਿੱਤਰ ਸਿੰਘ, ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਜੋਬਨਜੀਤ ਸਿੰਘ, ਮਨਜੀਤ ਸਿੰਘ, ਹੋਰ ਕੁਝ 20-25 ਅਣਪਛਾਤੇ ਬੰਦੇ ਮਤਲਬ ਕਿ ਮੇਰੇ ਗਲ ਪੈ ਗਏ ਆ ਜੀ।
ਅੱਛਾ।
ਮੈਨੂੰ ਮਤਲਬ ਇਹਨਾਂ ਨੇ ਪਹਿਲਾਂ ਕੁੱਟਿਆ ਮਾਰਿਆ, ਮੇਰੀ ਦਸਤਾਰ ਲਾਹਤੀ ਆ, ਮੇਰੇ ਵਾਲ ਖੋਹੇ ਸਿਰ ਦੇ, ਦਾੜ੍ਹੀ ਪੁੱਟੀ ਮੇਰੀ। ਮੁੜ ਕੇ ਉਸ ਤੋਂ ਬਾਅਦ ਮੈਨੂੰ ਰੁੱਖ ਨਾਲ ਬੰਨ੍ਹ ਲਿਆ ਜੀ।
ਅੱਛਾ।
ਫਿਰ ਪੁਲਿਸ ਨੂੰ ਪਤਾ ਲੱਗ ਗਿਆ ਜੀ, ਚੌਂਕੀ ਇੰਚਾਰਜ ਰਾਮ ਤੀਰਥ ਜਿਹੜੇ ਆ ਉਹ ਜਲਦੀ ਜਲਦੀ ਆਏ ਆ, ਉਹਨਾਂ ਮੈਨੂੰ ਆਣ ਕੇ ਰੁੱਖ ਨਾਲੋਂ ਖੋਲ੍ਹਿਆ ਵਾ ਤੇ ਮੈਨੂੰ ਲੈ ਕੇ ਗਏ ਆ। ਮੇਰੇ ਜਾ ਕੇ ਮੈਂ ਟੈਸਟ ਕਰਾਇਆ, ਮੇਰੇ ਪਸਲੀਆਂ ਕਰੈਕ ਨਿਕਲੀਆਂ ਵਾ, ਆਹ ਹੱਡੀ ਟੁੱਟ ਗਈ ਆ ਜੀ। ਤੇ ਜੋਬਨਜੀਤ ਸਿੰਘ ਨੇ ਦਾਤਰ ਮਾਰਿਆ, ਸਿਰ 'ਚ ਮਾਰਿਆ, ਮੈਂ ਅਗਾੜੀ ਕੀਤਾ ਤੇ ਹੱਥ ਤੇ ਵੱਜ ਗਿਆ ਜੀ।
ਥਾਣਾ ਕਿਹੜਾ ਤੇ ਕੰਪਲੇਂਟ ਕੀਤੀ ਕੋਈ ਤੁਸੀਂ?
ਥਾਣਾ ਲੋਪੋਕੇ ਆ ਜੀ, ਜਿਹੜਾ ਸ਼ਮਸ਼ੇਰ ਸਿੰਘ ਐਸਐਚਓ ਆ, ਉਹ ਨਿਆਂ ਨਹੀਂ ਦੇ ਰਿਹਾ।
ਕਿੰਨੀ ਤਰੀਕ ਦੀ ਦਰਖਾਸਤ ਹੋਈ ਹੈ?
ਇਹ ਜੀ 5 ਤਰੀਕ ਦੀ ਹੈ ਜੀ।
ਹੁਣ ਕੀ ਮੰਗ ਕਰਦੇ, ਅੱਜ ਤੁਸੀਂ ਡੀਸੀ ਸਾਹਿਬ ਦੇ ਦਫ਼ਤਰ ਆਏ ਜੀ?
ਅਸੀਂ ਜੀ ਧਰਨਾ ਲਾਵਾਂਗੇ।
ਹਾਂਜੀ।
ਜੇ ਧਰਨਾ ਲਾਉਣ ਦੇ ਬਾਵਜੂਦ ਵੀ ਨਾ ਇਨਸਾਫ ਮਿਲਿਆ, ਮੇਰੀ ਜਿੰਨੀ ਬੀਤੀ ਮੈਂ ਆਤਮ ਹੱਤਿਆ ਕਰੂੰਗਾ ਜੀ। ਉਹਦਾ ਜ਼ਿੰਮੇਵਾਰ ਜਿਹੜਾ ਵਾ ਉਹ ਐਸਐਚਓ ਲੋਪੋਕੇ ਹੋਊਗਾ ਜੀ।
ਠੀਕ।
ਜਾਂ ਪੁਲਿਸ ਪ੍ਰਸ਼ਾਸਨ ਹੋਊਗਾ ਜੀ, ਮੈਂ ਜਿਉਂਦਾ ਨਹੀਂ ਰਹਿ ਸਕਦਾ।
ਠੀਕ।
ਮੇਰੀ ਬਹੁਤ ਬੇਇੱਜ਼ਤੀ ਕੀਤੀ ਹੈ ਜੀ। ਆਹ ਮੇਰੀ ਦਾੜ੍ਹੀ ਵੇਖੋ ਜੀ, ਅੱਧੀ ਰਹਿ ਗਈ ਹੈ, ਸਾਰੀ ਪੁੱਟੀ ਹੈ ਜੀ ਫਿਰ।
ਠੀਕ ਹੈ। ਡੀਸੀ ਆਫਿਸ ਆਏ ਜੀ, ਕਿਸ ਮਸਲੇ ਤੇ ਆਏ ਜੀ?
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਦਾਸ ਗੋਬਿੰਦਾ ਘਰਿੰਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਵੱਲੋਂ, ਜੋ ਕਿ ਪਿੰਡ ਖਿਆਲੇ ਤੋਂ ਰਹਿਣ ਵਾਲੇ ਵੀਰ ਰਜਿੰਦਰ ਸਿੰਘ ਜੀ, ਜੋ ਕਿ ਉਹਨਾਂ ਦੇ ਨਾਲ ਬਹੁਤ ਹੀ ਬਦਤਮੀਜ਼ੀ ਨਾਲ ਉਹਨਾਂ ਨੂੰ ਜੋ ਕਿ ਇੱਕ ਕੰਡੇ ਤੇ ਆਪਣੀ ਗੱਡੀ ਦਾ ਵੇਟ ਕਰਾਉਣ ਗਏ ਸੀ। ਉੱਥੇ ਰਾਮ ਤੀਰਥ ਦੇ ਕੋਈ ਦੋਸ਼ੀ ਸੀ, ਇਹਨਾਂ ਦੇ ਝਗੜਾ ਚੱਲ ਰਿਹਾ ਇਹਨਾਂ ਦਾ, ਉਹਨਾਂ ਦਰਖਤ ਦੇ ਨਾਲ ਬੰਨ੍ਹ ਕੇ ਇਹਨਾਂ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਅਤੇ ਇਹਨਾਂ ਦੀ ਦਸਤਾਰ ਲਾਹਤੀ, ਜੋ ਕਿ ਦਾੜ੍ਹੀ ਦੇ ਜੋ ਕੇਸ ਆ ਉਹ ਵੀ ਨਹੀਂ ਇਹਨਾਂ ਰਹਿਣ ਦਿੱਤੇ, ਜੋ ਕਿ ਇਹਨਾਂ ਦੀ ਐਮਐਲਆਰ ਰਿਪੋਰਟ ਪਈ ਆ ਖਾਸਾ ਚੌਂਕੀ ਰਾਮ ਤੀਰਥ ਵਿਖੇ, ਜੋ ਕਿ ਐਸਐਚਓ ਲੋਪੋਕੇ ਜੋ ਕਿ ਇਹਨਾਂ ਨੂੰ ਨਿਆਂ ਨਹੀਂ ਦੇ ਰਿਹਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੋ ਚੇਤਾਵਨੀ ਦਿੰਦੇ ਹਾਂ, ਜੇਕਰ 20 ਤਰੀਕ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਤਾਂ 21 ਤਰੀਕ ਵਾਲੇ ਦਿਨ ਜੋ ਕਿ ਅਟਾਰੀ ਰੋਡ ਖਾਸਾ ਚੌਂਕ ਕੁਰਮੀਆਂ ਗੇਟ ਵਿਖੇ ਅਣਮਿੱਥੇ ਸਮੇਂ ਲਈ ਧਰਨਾ ਲਿਖਿਆ ਗਿਆ ਹੈ। ਜਿੰਨਾ ਤੱਕ ਦੋਸ਼ੀਆਂ ਦੇ ਖਿਲਾਫ ਜੋ ਕਿ ਕਾਰਵਾਈ ਨਹੀਂ ਕੀਤੀ ਜਾ ਰਹੀ ਪ੍ਰਸ਼ਾਸਨ ਵੱਲੋਂ, ਓਨਾ ਤੱਕ ਇਹ ਧਰਨਾ ਜਾਰੀ ਰਹੇਗਾ। ਅਸੀਂ ਫਿਰ ਪੁਲਿਸ ਪ੍ਰਸ਼ਾਸਨ ਤੋਂ ਇਹੋ ਅਪੀਲ ਕਰਦੇ ਹਾਂ, ਉੱਚ ਅਧਿਕਾਰੀਆਂ ਦੇ ਕੋਲ, ਐਸਐਸਪੀ ਸਾਹਿਬ ਦੇ ਕੋਲ, ਜੋ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ ਅਤੇ ਰਜਿੰਦਰ ਸਿੰਘ ਨੂੰ ਇਨਸਾਫ ਦਿਵਾਇਆ ਜਾਵੇ।
ਆਫਿਸ ਆਏ ਜੀ, ਕਿਸ ਮਸਲੇ ਵਾਸਤੇ ਆਏ ਤੁਸੀਂ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਜੀ ਦਾਸ ਸੁਖਦੇਵ ਬਹਿਰਵਾਲ, ਚੇਅਰਮੈਨ ਯੂਥ ਵਿੰਗ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਪੰਜਾਬ ਭਰ ਤੋਂ। ਅੱਜ ਜੋ ਕਾਫੀ ਦਿਨਾਂ ਤੋਂ ਮਸਲਾ ਪੈਂਡਿੰਗ ਚੱਲ ਰਿਹਾ ਹੈ, ਜੋ ਕਿ ਅਸੀਂ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਆ, ਐਸਐਚਓ ਸਾਹਿਬ ਦੇ ਵੀ ਧਿਆਨ 'ਚ ਆ ਤੇ ਡਿਪਟੀ ਸਾਹਿਬ ਨੂੰ ਕੱਲ੍ਹ ਮਿਲ ਕੇ ਆਏ ਆ, ਜੋ ਕਿ ਸਰਦਾਰ ਹਰਜਿੰਦਰ ਸਿੰਘ ਜੀ ਆ, ਉਹਨਾਂ ਦਾ ਜੋ ਝਗੜਾ ਹੋਇਆ ਹੈ ਉੱਥੇ ਕੰਡੇ ਤੇ ਰਾਮ ਤੀਰਥ, ਜਿਸ ਦੇ ਵਿੱਚ ਉਹਨਾਂ ਨੂੰ ਕਾਫੀ ਉਹਨਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ ਗਈ ਹੈ, ਜੋ ਉਹਨਾਂ ਦੇ ਦਸਤਾਰ ਲਾਹ ਕੇ ਬੇਅਦਬੀ ਕੀਤੀ ਗਈ, ਉਹਨਾਂ ਨੂੰ ਰੁੱਖ ਦੇ ਨਾਲ ਬੰਨ੍ਹ ਕੇ ਕੁੱਟਿਆ ਗਿਆ ਆ। ਉਹਨਾਂ ਦਾ ਐਮਐਲਆਰ ਰਿਪੋਰਟ ਆਉਣ ਦੇ ਬਾਵਜੂਦ ਵੀ ਐਸਐਚਓ ਜਿਹੜੇ ਆ ਲੋਪੋਕੇ ਪਰਚਾ ਨਹੀਂ ਦਰਜ ਕਰ ਰਹੇ। ਇਸ ਕਰਕੇ ਸਮਾਜ ਦਾ ਉਹਨਾਂ ਨੇ ਸਹਾਰਾ ਲਿਆ, ਵਾਲਮੀਕੀ ਸਮਾਜ ਜਥੇਬੰਦੀਆਂ ਦਾ ਸਹਾਰਾ ਲਿਆ ਤੇ ਉਹ ਸਾਡੇ ਤੱਕ ਪਹੁੰਚ ਕੀਤੀ। ਹੁਣ ਜਿਹੜਾ ਅਸੀਂ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਸਾਰੇ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ, ਹੁਣ ਜਦੋਂ ਐਸਐਚਓ ਨੇ ਸਾਡੇ ਕਹਿਣ ਤੇ ਵੀ ਕਾਰਵਾਈ ਨਹੀਂ ਕੀਤੀ ਤੇ ਅਸੀਂ ਜਿਹੜਾ ਆ ਧਰਨਾ ਪ੍ਰਦਰਸ਼ਨ ਜਿਹੜਾ ਆ 21 ਤਰੀਕ ਨੂੰ ਖਾਸਾ ਚੌਂਕ ਖੁਰਮਨੀਆਂ ਗੇਟ ਤੇ ਅਟਾਰੀ ਬਾਰਡਰ ਆ ਜਿਹੜਾ ਰੋਡ, ਉਹਨੂੰ ਬੰਦ ਕਰਨ ਜਾ ਰਹੇ ਆ। ਜੇਕਰ ਪ੍ਰਸ਼ਾਸਨ ਨੇ 20 ਤਰੀਕ ਤੱਕ ਸਾਡਾ ਮਸਲਾ ਨਾ ਹੱਲ ਕੀਤਾ ਤੇ 21 ਤਰੀਕ ਨੂੰ ਅਸੀਂ ਜਿਹੜਾ ਆ ਧਰਨੇ ਤੇ ਬੈਠਾਂਗੇ। ਜੇ ਉੱਥੇ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਆ ਤਾਂ ਉਸ ਦਾ ਜ਼ਿੰਮੇਵਾਰ ਜਿਹੜਾ ਆ ਪੁਲਿਸ ਪ੍ਰਸ਼ਾਸਨ ਹੋਏਗਾ। ਇੰਨਾ ਹੀ ਕਹਿੰਦਾ ਆ।
ਪ੍ਰਧਾਨ ਜੀ, ਕੀ ਮੰਨਦੇ ਹੋ ਕਿ ਜਿਹੜਾ ਐਸਐਚਓ ਵੱਲੋਂ ਜਿਹੜੀ ਕਾਰਵਾਈ ਨਹੀਂ ਕੀਤੀ ਜਾਂਦੀ, ਉਹਦੇ ਪਿੱਛੇ ਕੀ ਦਬਾਅ ਹੋਊਗਾ ਜੀ?
ਪਤਾ ਨਹੀਂ ਜੀ ਕੀ ਦਬਾਅ ਹੋ ਸਕਦਾ ਆ। ਇੱਕ ਪਾਸੇ ਜਿਨ੍ਹਾਂ ਨਾਲ ਝਗੜਾ ਆ, ਉਹ ਤੇ ਹੈਗੇ ਆ ਕਿਸਾਨ ਯੂਨੀਅਨ ਦੇ ਪ੍ਰਧਾਨ। ਉਹ ਜਦੋਂ ਵੀ ਇਹਨਾਂ ਨਾਲ ਕੋਈ ਮਾੜੀ ਮੋਟੀ ਉਨੀ ਇੱਕੀ ਹੁੰਦੀ ਆ ਤੇ ਉਹ ਉੱਥੇ ਚੌਂਕ ਦੇ ਵਿੱਚ ਧਰਨਾ ਲਾ ਕੇ ਬਹਿ ਜਾਂਦੇ ਆ। ਅਸੀਂ ਵੀ ਇਹੋ ਸਮਝਦੇ ਆ ਕਿ ਸ਼ਾਇਦ ਜਿਹੜਾ ਐਸਐਚਓ ਸਾਹਿਬ ਆ, ਉੱਤੇ ਤੇ ਕਿਸਾਨ ਯੂਨੀਅਨ ਦਾ ਬਸ ਦਬਾਅ ਆ, ਧਰਨੇ ਦਾ ਡਰ ਆ ਉਹਨਾਂ ਦੇ ਮਨ 'ਚ, ਤਾਂ ਹੀ ਉਹ ਕਾਰਵਾਈ ਨਹੀਂ ਕਰ ਰਹੇ ਤੇ ਸਾਨੂੰ ਤੇ ਜਿਹੜਾ ਮਜਬੂਰ ਕਰ ਰਹੇ ਆ ਕਿ ਤੁਸੀਂ ਵੀ ਜਿਹੜਾ ਸੜਕਾਂ ਤੇ ਬਹੋ। ਅਸੀਂ ਇਹੋ ਜਿਹੀ ਕੋਈ ਕਾਰਵਾਈ ਕਰਨਾ ਨਹੀਂ ਚਾਹੁੰਦੇ, ਧਰਨੇ ਤੇ ਬੈਠਣਾ ਨਹੀਂ ਚਾਹੁੰਦੇ। ਫਿਰ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਜਿਹੜਾ ਆ ਅਣਗੌਲਿਆ ਕੀਤਾ ਜਾ ਰਿਹਾ ਹੈ ਤੇ ਇਸ ਕਰਕੇ ਸਾਨੂੰ ਮਜਬੂਰਨ, ਜੇਕਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਜਿਹੜਾ ਅਧਿਕਾਰ ਦਿੱਤਾ ਆ ਕਿ ਜੇਕਰ ਤੁਹਾਡੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ, ਫਿਰ ਅਸੀਂ ਜਿਹੜਾ ਆ ਪ੍ਰੋਟੈਸਟ ਕਰ ਸਕਦੇ ਆ। ਅਸੀਂ ਕੋਈ ਵੀ ਰੋਡ ਦੇ ਉੱਤੇ ਬਹਿ ਕੇ ਆਪਣਾ ਇਨਸਾਫ ਲੈਣ ਲਈ ਹਰ ਜਗ੍ਹਾ ਤੇ ਬੈਠ ਸਕਦੇ ਆ। ਤੇ ਇਹ ਇਹਨਾਂ ਨੂੰ ਚਾਹੀਦਾ ਸੀ ਉਦੋਂ ਐਸਐਚਓ ਸਾਹਿਬ ਨੂੰ ਕਿ ਜੇਕਰ ਉਹਨਾਂ ਦੀ ਐਮਐਲਆਰ ਆਈ ਆ, ਡਾਕਟਰ ਸਾਹਿਬ ਦਾ ਲਿਖਿਆ ਰਿਜ਼ਲਟ ਆ ਜਿਹੜਾ ਇਹਨਾਂ ਦਾ ਥਾਣੇ ਦੇ ਵਿੱਚ ਆਇਆ ਆ, ਤੇ ਇਹਨਾਂ ਨੂੰ ਕਾਰਵਾਈ ਕਰ ਦੇਣੀ ਚਾਹੀਦੀ ਸੀ। ਜੇਕਰ ਉਹ ਨਹੀਂ ਕਾਰਵਾਈ ਕਰ ਰਹੇ ਤੇ ਫਿਰ ਤਾਂ ਇਸ ਤੋਂ ਵੱਡੀ ਜਿਹੜੀ ਗੱਲ ਆ ਕੋਈ ਨਹੀਂ ਹੋ ਸਕਦੀ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਜਿੱਥੇ ਕੋਈ ਧੱਕਾ ਹੁੰਦਾ ਆ ਉਹਦੀ ਤੁਰੰਤ ਕਾਰਵਾਈ ਕੀਤੀ ਜਾਵੇ। ਸਾਨੂੰ ਜਿਹੜਾ ਮਜਬੂਰਨ ਸੜਕਾਂ ਤੇ ਬੈਠਣਾ ਨਾ ਪਵੇ, ਕਿਉਂਕਿ ਕਿਸੇ ਦੇ ਕੋਲ ਟਾਈਮ ਨਹੀਂ ਇੰਨਾ ਹੈਗਾ ਕਿ ਉਹ ਆਪਣਾ ਵਿਹਲਾ ਨਹੀਂ ਹੈਗਾ ਕਿ ਜਾ ਕੇ ਉੱਥੇ ਰੋਡ ਜਾਮ ਕਰੇ, ਲੋਕਾਂ ਨੂੰ ਤੰਗ ਕਰੇ, ਪਰੇਸ਼ਾਨ ਕਰੇ ਰਾਹੀਆਂ ਨੂੰ। ਤੇ ਅਸੀਂ ਤੇ ਮਜਬੂਰੀ ਦੇ ਵਿੱਚ ਜਿਹੜਾ ਆ ਪ੍ਰਦਰਸ਼ਨ ਕਰ ਰਹੇ ਆ। ਅਸੀਂ ਚਾਹੁੰਦੇ ਆ ਕਿ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ 20 ਤਰੀਕ ਨੂੰ ਸਾਡਾ ਜਿਹੜਾ ਮਸਲਾ ਹੱਲ ਕਰ ਦਿੱਤਾ ਜਾਏ, ਤਾਂ ਕਿ 21 ਤਰੀਕ ਨੂੰ ਨੌਬਤ ਨਾ ਆਵੇ ਧਰਨੇ ਤੇ ਬੈਠਣ ਦੀ। ਇੰਨਾ ਹੀ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਹਾਂਜੀ ਮੇਰਾ ਵੀਰ।
ਜਨਾਬ, ਪੱਤਰਕਾਰ ਬੋਲਦਾ ਜੀ ਸੋਨੂ।
ਦੱਸੋ ਮੇਰਾ ਵੀਰ, ਦੱਸੋ ਦੱਸੋ।
ਬੇਨਤੀ ਜੇ ਸਰ, ਇੱਕ ਰਜਿੰਦਰ ਸਿੰਘ ਸਨ of Kulwant Singh ਖਿਆਲੇ ਤੋਂ ਜੇ, ਉਹਨਾਂ ਨੂੰ ਬੰਨ੍ਹ ਕੇ ਕੁੱਟਿਆ ਗਿਆ ਜੀ।
ਉਹ ਨਾ ਮੇਰਾ ਵੀਰ, ਆਪਾਂ ਜਾਣੀ ਕਿ ਉਹਦੇ ਬਾਰੇ ਲਿਖ ਕੇ ਭੇਜਤਾ ਸਾਹਿਬ ਨੂੰ, ਵੱਡੇ ਸਾਹਿਬ ਨੂੰ, ਰਿਪੋਰਟ ਬਣਾ ਕੇ ਭੇਜ ਦਿੱਤੀ ਆ, ਜੋ ਅਫਸਰ ਕਹਿੰਦੇ ਕਾਰਵਾਈ ਕਰ ਦਿੰਦੇ। ਠੀਕ ਹੈ ਜੀ।
ਹਾਂਜੀ।
ਤੁਹਾਨੂੰ ਚਲੋ ਤੁਹਾਨੂੰ ਵੀ ਪਤਾ ਲੱਗ ਗਿਆ, ਇਹ ਤੇ ਐਸਐਚਓ ਨਾਲ ਉਧਰ ਮਾੜਾ ਚੰਗਾ ਗਾਲ ਗਲੋਚ ਕਰਦਾ ਰਿਹਾ, ਬੋਲਦਾ ਮਾੜਾ ਹੈ।
ਹਾਂਜੀ।
ਏਦਾਂ ਥੋੜਾ ਗੱਲ ਹੁੰਦੀ, ਚਲੋ ਤੁਸੀਂ ਪੱਤਰਕਾਰ ਹੋ ਆਪਣੇ ਭਰਾ ਦੇ।
ਅੱਛਾ, ਇਹ ਕੌਣ ਬੋਲਦਾ ਸੀ ਜੀ ਗਲਤ ਐਸਐਚਓ ਸਾਹਿਬ ਨਾਲ?
ਰਜਿੰਦਰ ਵੀ ਇੱਕ ਦਿਨ ਬੋਲਣ ਡਿਆ ਸੀ ਚੌਂਕੀ ਆਣ ਕੇ ਦੀ ਮੈਂ ਵੀਡੀਓ ਬਣਾਈ, ਬੋਲਦਾ ਮਾੜਾ ਹੈ। ਏਦਾਂ ਥੋੜਾ ਯਾਰ ਗੱਲ ਹੁੰਦੀ ਹੈ।
ਤੇ ਉਹ ਵੀ ਸਰ 7 ਤਰੀਕ ਦੀ ਆਂਦੇ ਕੰਪਲੇਂਟ ਕੀਤੀ, ਕੋਈ ਮਤਲਬ ਕਾਰਵਾਈ ਨਹੀਂ ਨਾ ਹੋਈ।
ਉਹ ਯਾਰ ਕਾਰਵਾਈ ਨਾਲ ਤਾਂ ਰਾਜੀਨਾਮਾ ਹੋਣ ਡਿਆ, ਆਪੋ ਵਿੱਚ ਕਰਨ ਡਏ, ਉਧਰ ਕਿਸਾਨ ਸੰਘਰਸ਼ ਆ, ਉਹਨਾਂ ਨੇ ਉਦਣ ਧਰਨਾ ਲਾਤਾ ਰਾਤ।
ਹਾਂਜੀ। ਜੀ।
ਹੁਣ ਇਹ ਝੂਠੀ 26 ਬਣਾ ਲਿਆਵੇ, 25 ਬਣਾ ਲਿਆਵੇ, ਤੇ ਅਸੀਂ ਤਸਦੀਕ ਕਰਨਾ ਨਾ ਗਾ, ਅਸੀਂ ਵੀ ਆਪਣੇ ਅਫਸਰਾਂ ਨੂੰ ਜਵਾਬ ਦੇਈਏ।
ਸਰ ਇਹ ਝੂਠੀ ਕਿੱਦਾਂ ਜੇ, ਮਤਲਬ ਬੰਨ੍ਹ ਕੇ ਕੁੱਟਿਆ ਉਹਨੂੰ, ਉਹਦੇ ਕੇਸਾਂ ਦੀ ਬੇਅਦਬੀ ਹੋਈ ਆ, ਦਾੜੀ ਪੁੱਟੀ ਉਹਦੀ।
ਚਲੋ ਮੇਰਾ ਵੀ ਜੋ ਆਪਾਂ ਅਫਸਰਾਂ ਨੂੰ ਭੇਜਤਾ ਲਿਖ ਕੇ, ਜੋ ਕਹਿਣ ਕਰਦਾ ਕਰ।
ਠੀਕ ਹੈ ਜੀ, ਧੰਨਵਾਦ।